ਗੁੱਡ ਮਾਰਨਿੰਗ ਜੀ, ਹੈਗਾ ਸੀ ਸਵੇਰ ਸਵੇਰ ਦਾ ਟਾਈਮ। ਗੱਡੀਆਂ ਦੇਖੋ, ਪੂਰਾ ਘਰ ਭਰਿਆ ਪਿਆ ਹੈਗਾ। ਤੇ ਅੱਜ ਸੀਗੀ ਪਾਰਟੀ ਤੇ ਅਸੀਂ ਜਾਣਾ ਸੀਗਾ ਪਾਰਟੀ ਤੇ, ਇਸ ਕਰਕੇ ਸਾਰੇ ਨਹਾ ਧੋ ਕੇ ਉਸ ਤੋਂ ਬਾਅਦ ਅਸੀਂ ਹੋ ਗਏ ਤਿਆਰ ਤੇ ਚਲੇ ਗਏ ਪਾਰਟੀ ਤੇ। ਗਿਆਰਾਂ ਵੱਜ ਗਏ ਸੀਗੇ, ਅਸੀਂ ਲੇਟ ਹੀ ਪਹੁੰਚੇ। ਤੇ ਉਸ ਤੋਂ ਬਾਅਦ ਨਾਕਾ ਲੱਗਿਆ ਹੋਇਆ ਸੀਗਾ ਤੇ ਦੀਦੀ ਤੇ ਵੀਰਾ ਸੀ, ਇਹ ਵੀ ਜਿਹੜੇ ਪੁਲਿਸ 'ਚ ਸੀ, ਇਹਨਾਂ ਨੇ ਉਹਨਾਂ ਨੂੰ ਬਸ ਸਾਈਡ ਜਿਹੀ 'ਤੇ ਕੋਈ ਗੱਲ ਜਿਹੀ ਕਰਕੇ ਸਾਨੂੰ ਲੰਘਾ ਤਾ। ਤੇ ਉਸ ਤੋਂ ਬਾਅਦ ਮੈਂ ਪੈਲੇਸ 'ਚ ਪਹੁੰਚ ਗਈ। ਬਹੁਤ ਸੋਹਣੀਆਂ ਜਿਹੜੀਆਂ ਸੀਗੀਆਂ ਦੇਵਰਾਣੀ ਤੇ ਦਿਓਰ ਦੀਆਂ ਜਿਹੜੀਆਂ ਫੋਟੋਆਂ ਲੱਗੀਆਂ ਹੋਈਆਂ ਸੀ, ਬਹੁਤ ਪਿਆਰੀਆਂ ਸੀ। ਤੇ ਉਸ ਤੋਂ ਬਾਅਦ ਅਸੀਂ ਐਂਟਰੀ ਕਰਦੀ ਗੇਟ 'ਤੇ ਕੋਲਡ ਡਰਿੰਕ ਲਈ ਖੜ੍ਹੇ ਸੀ, ਅਸੀਂ ਉਹ ਪੀਤਾ। ਤੇ ਉਸ ਦਾ ਦੇਖੋ ਯੂਨੀਫਾਰਮ 'ਚ ਉਹਨਾਂ ਦੀਆਂ ਪਿਕਸ ਨੇ ਦੋਨਾਂ ਦੀਆਂ, ਬਹੁਤ ਪਿਆਰੀ ਜੋੜੀ ਹੈ। ਤੇ ਉਸ ਤੋਂ ਬਾਅਦ ਅਸੀਂ ਬਾਹਰੇ ਬੈਠ ਗਏ ਸੀ ਪੈਲੇਸ 'ਚ, ਹਾਲ ਹਾਲ 'ਚ ਨਹੀਂ ਗਏ। ਤੇ ਫਿਰ ਅਸੀਂ ਖਾਧੀ ਟਿੱਕੀ ਤੇ ਮੈਂ ਕੌਫੀ ਪੀਤੀ। ਸਹਿਲ ਵੀ ਇੰਜੋਏ ਕਰ ਰਹੀ ਆ ਤੇ ਭੁੱਖ ਵੀ ਲੱਗੀ ਸੀ, ਗਰਮ ਗਰਮ ਸੀਗੀ, ਕੌਫੀ ਪੀਤੀ ਮੈਂ। ਉਸ ਤੋਂ ਬਾਅਦ 'ਚ ਬੱਚੇ ਦਾ ਕੋਲਡ ਡਰਿੰਕ ਪੀ ਰਹੇ ਸੀਗੇ। ਤੇ ਸਾਡੀ ਫੈਮਿਲੀ ਸੀ ਸਾਰੀ। ਫਰੂਟ ਦੀ ਹਲੇ ਲੱਗੀ ਨਹੀਂ ਸੀਗੀ ਸਟਾਲ। ਤੇ ਉਸ ਤੋਂ ਬਾਅਦ 'ਚ ਗੋਲ ਗੱਪੇ ਹੁਣ ਸਾਰੀ ਬੱਚਿਆਂ ਨੇ ਸਟਾਰਟ ਕਰਤੇ ਸੀਗੇ ਖਾਣੇ। ਉਸ ਤੋਂ ਬਾਅਦ 'ਚ ਅਸੀਂ ਸਾਰੀ ਫੈਮਿਲੀ ਨੇ ਖਾ ਪੀ ਕੇ ਬਾਹਰੇ ਤੇ ਫਿਰ ਅੰਦਰ ਚਲੇ ਗਏ। ਅੰਦਰ ਜਾ ਕੇ ਚਾਹ ਪੀ ਕੇ ਨਾਲ ਜਿਹੜੀ ਖਾਣਾ ਪੀਣਾ ਸੀ ਕੁਛ ਵੀ ਪਕੌੜੇ ਵਗੈਰਾ ਜਾਂ ਸਵੀਟਸ, ਤੇ ਉਹ ਖਾ ਕੇ ਅਸੀਂ ਸਾਈਡ 'ਤੇ ਹੋ ਗਏ ਸੀਗੇ। ਕਾਫੀ ਕੁਛ ਬਣਿਆ ਹੋਇਆ ਸੀ, ਬਾਕੀ ਅਸੀਂ ਬਾਹਰ ਹੀ ਜਿਹੜਾ ਸੀਗਾ ਉਹ ਖਾ ਲਿਆ ਸੀਗਾ ਤੇ ਇੰਨੀ ਜ਼ਰੂਰਤ ਹੈ ਨਹੀਂ ਸੀਗੀ। ਬਾਅਦ 'ਚ ਇਹ ਚੀਜ਼ਾਂ ਦੇਖ ਕੇ ਵੀਡੀਓ ਬਹੁਤ ਜ਼ਿਆਦਾ ਜੀਅ ਕਰਦਾ ਹੁੰਦਾ ਖਾਣ ਨੂੰ, ਪਰ ਉਸ ਟਾਈਮ ਤਾਂ ਇੰਨੀ ਵੀ ਖਾਧਾ ਵੀ ਨਹੀਂ ਜਾਂਦਾ। ਤੇ ਉਸ ਤੋਂ ਬਾਅਦ 'ਚ ਸਾਹਿਲ ਵੀ ਖਾ ਰਹੀ ਸੀਗੀ। ਬੱਚੇ ਤਾਂ ਮੈਨੂੰ ਇੱਕ ਵਾਰ ਛੱਡ ਕੇ ਮੁੜ ਕੇ ਪਤਾ ਹੀ ਨਹੀਂ ਕਿੱਧਰ ਇਹਦਾ ਆਪਦਾ ਇੰਜੋਏ ਕਰਦੇ ਫਿਰਦੇ ਨੇ। ਮੈਂ ਤਾਂ ਫਿਰ ਇੱਕ ਜਗ੍ਹਾ 'ਤੇ ਫਿਕਸ ਹੋ ਕੇ ਬੈਠ ਗਈ ਸੀ। ਤੇ ਉਸ ਤੋਂ ਬਾਅਦ ਜਿਹੜੇ ਸੀਗੇ ਭੰਗੜੇ ਵਾਲਿਆਂ ਨੇ ਆਪਦਾ ਜਿਹੜਾ ਲੈ ਕੇ ਪਰਮਾਤਮਾ ਦਾ ਨਾਮ ਉਹਨਾਂ ਨੇ ਸਟਾਰਟਿੰਗ ਕਰਤਾ ਸੀਗਾ। ਧਾਰਮਿਕ Song ਤੋਂ ਉਹਨਾਂ ਨੇ ਸ਼ੁਰੂਆਤ ਕੀਤੀ ਸੀ। ਦੁਲਹਾ ਤੇ ਜਿਹੜਾ ਦੁਲਹਨ ਸੀਗੇ ਉਹ ਵੀ ਮਤਲਬ ਤਿਆਰ ਹੋ ਕੇ ਆ ਗਏ ਸੀਗੇ। ਸਾਹਿਲ ਤੇ ਉਹਦੀ ਫਰੈਂਡ ਬੈਠੀਆਂ ਨੇ। ਸਾਹਿਲ ਆ ਜਿਹੜੀ ਉਹ ਖਾਣ ਪੀਣ 'ਚ ਬਸ ਇਹੋ ਜਿਹਾ ਹੀ ਕੁਛ ਖਾਂਦੀ ਆ, ਗੋਲ ਗੱਪੇ ਤੇ ਪੋਪਕੋਰਨ ਵਗੈਰਾ ਇਹੋ ਜਿਹਾ ਕੁਛ ਖਾ ਕੇ ਬਸ ਵਿਆਹ 'ਚ ਆਪਦਾ ਕੋਲਡ ਡਰਿੰਕ ਪੀ ਕੇ ਇਹੋ ਜਿਹਾ ਕੁਛ ਹੀ ਖਾ ਕੇ ਆਉਂਦੇ ਨੇ। ਤੇ ਜਿਹੜਾ ਸੀਗਾ ਲੜਕਾ ਤੇ ਲੜਕੀ ਬੈਠ ਗਏ ਸੀ, ਉਹ ਵੀ ਸ਼ਗਨ ਵਾਸਤੇ ਬਿਠਾਤੇ ਸੀਗੇ, ਕਿਉਂਕਿ ਕਈ ਵਾਰ ਕੋਈ ਐਮਰਜੈਂਸੀ ਵਾਲਾ ਹੁੰਦਾ ਵੀ ਆਪਦਾ ਸ਼ਗਨ ਪਾ ਕੇ ਬੰਦਾ ਖਾ ਪੀ ਕੇ ਉਹਦੀ ਨਿਕਲ ਜਾਂਦਾ। ਤੇ ਅੱਜ ਸੀਗੇ ਜਿਹੜੇ ਬਹੁਤ ਜ਼ਿਆਦਾ ਪਿਆਰੇ ਲੱਗ ਰਹੇ ਸੀ ਕੱਲ੍ਹ ਨਾਲੋਂ ਵੀ।
ਅੱਜ ਸਿੰਪਲ ਜਿਹੇ ਸਜੇ ਹੋਏ ਸੀਗੇ ਉਹ। ਤੇ ਆਰਕੈਸਟਰਾ ਵਾਲੀਆਂ ਵੀ ਆਪਦਾ ਚਲੋ ਮਨੋਰੰਜਨ ਕਰ ਰਹੇ ਸੀ ਸਾਰੇ ਜਣੇ। ਪਰ ਐਂਡ ਤੇ ਵੀਡੀਓ 'ਚ ਦੇਖਿਓ ਕੀ ਹੋਇਆ ਸੀਗਾ, ਬਲੌਗ ਸਾਰਾ ਦੇਖਿਓ। ਨੱਚ ਰਹੇ ਸੀਗੇ ਸਾਰੇ ਜਣੇ, ਮੈਨੂੰ ਵੀ ਬੁਲਾ ਰਹੇ ਸੀ ਪਰ ਅਰੇ ਮੈਨੂੰ ਲੈਣਾ ਮੈਂ ਪਰ ਨੱਚੀ ਨਹੀਂ ਹੈਗੀ ਗੀ, ਕਿਉਂਕਿ ਬਾਹਰ ਬਾਹਰੋਂ ਲੋਕ ਹੁੰਦੇ ਨੇ ਜਿਹੜੇ ਕੀ ਪਤਾ ਨਹੀਂ ਕਿੱਥੋਂ ਕਿੱਥੋਂ ਦੇ, ਇਸ ਕਰਕੇ ਫਿਰ ਮੈਂ ਉੱਥੇ ਨਹੀਂ, ਜਿਹੜਾ ਘਰੇ ਹੀ ਅਸੀਂ ਤਾਂ ਭੂਤ ਭੰਗੜੇ ਪਾ ਲਏ ਜਿਹੜੇ ਪਾਉਣੇ ਸੀਗੇ। ਬੱਚੇ ਖਾ ਰਹੇ ਨੇ ਗੋਲ ਗੱਪੇ, ਇਹ ਤਾਂ ਬਸ ਗੋਲ ਗੱਪਿਆਂ ਤੇ ਹੀ ਲਾਈ ਗਏ ਨੇ ਗੇੜੇ। ਥੋੜ੍ਹੇ ਟਾਈਮ ਬਾਅਦ ਆ ਜਾਂਦੇ ਸੀ ਗੋਲ ਗੱਪੇ। ਏਕਮ ਨੂਰ ਤਾਂ ਬਿਮਾਰ ਹੋ ਗਿਆ ਸੀਗਾ, ਉਲਟੀਆਂ ਲੂਜ ਮੋਸ਼ਨ ਹੋ ਗਏ ਸੀ ਉਹਨੂੰ ਤਾਂ, ਆਹ ਖਾ ਖਾ ਕੇ ਕੱਚੀਆਂ ਪਚੀਆਂ ਜਿਹੀਆਂ ਚੀਜ਼ਾਂ। ਸਾਹਿਲ ਦੇ ਗੋਲ ਗੱਪਾ ਗਲ ਚੜ੍ਹ ਗਿਆ ਸੀ। ਮੈਂ ਵੀ ਰੋਟੀ ਖਾ ਲਈ ਸੀ, ਰੋਟੀ ਵੀ ਲੱਗ ਗਈ ਸੀਗੀ ਤੇ ਅਸੀਂ ਵੀ ਬਸ ਜਿਹੜਾ ਕੁਛ ਖਾਣਾ ਸੀਗਾ ਖਾ ਕੇ ਬਸ ਤੁਰਦੇ ਹੀ ਸੀਗੇ, ਬਾ ਐਂਡ ਹੋਣ ਵਾਲਾ ਹੀ ਸੀਗਾ ਵਿਆਹ ਦਾ। ਤੇ ਜਦੋਂ ਉਹਨਾਂ ਨੇ ਗਦਰ ਕਰਤਾ ਸੀਗਾ ਵਿੱਚ, ਲੋਕ ਇਹੋ ਜਿਹੇ ਹੁੰਦੇ ਨੇ ਜਿਹੜੇ ਬਸ ਵੀ ਹੁੰਦਾ ਵੀ ਕਿਸੇ ਦਾ ਵਿਗਾੜਨਾ ਆਪਾਂ ਨੇ, ਇੱਦਾਂ ਦਾ ਮਕਸਦ ਹੁੰਦਾ ਉਹਨਾਂ ਦਾ। ਤੇ ਇੰਨਾ ਵਧੀਆ ਪ੍ਰੋਗਰਾਮ ਕਰਕੇ ਐਂਡ 'ਤੇ ਬਸ ਕੁਛ ਗੜਬੜ ਕਰਤੀ ਸੀਗੀ। ਹੋਰ ਬਸ ਨਾ ਕੋਈ ਰਿਸ਼ਤੇਦਾਰ ਸੀ, ਨਾ ਸਾਡਾ ਕੋਈ ਘਰ ਦਾ ਸੀ, ਬਾਹਰਲੇ ਲੋਕ ਸੀਗੇ ਤੇ ਜਿਹੜੇ ਇਨਵਾਈਟ।
ਵੀਰ ਰਮਨਦੀਪ ਸਿੰਘ ਜੀ ਸਹੋਤਾ ਤੇ ਨਾਲ ਉਹਨਾਂ ਦੇ ਹਮਸਫਰ ਉਹਨਾਂ ਦੇ ਮੈਡਮ ਜਸਵਿੰਦਰ ਕੌਰ ਜੀ, ਅਸੀਂ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ ਜੀ ਸਾਡੇ ਜੱਗੀ ਇੰਟਰਟੇਨਮੈਂਟ ਗਰੁੱਪ ਫਰੋਮ ਦਿੜਬਾ ਵੱਲੋਂ ਜੀ। ਤੇ ਨਾਲ ਹੀ ਸਾਡੀ ਭੈਣਾਂ ਨੂੰ ਬੇਨਤੀ ਹੈ, ਸਾਡੀ ਅੱਜ ਦੀ ਹਸੀਨ ਜੋੜੀ ਕੋਲ ਜਾ ਕੇ ਇੰਜੋਏ ਕਰੋ ਜੀ। ਤੇ ਨਾਲ ਹੀ ਸਾਡੇ ਦੁਲਹਾ ਸਾਹਿਬ ਦੇ ਜੀਜਾ ਜੀ, ਮਾਮਾ, ਚਾਚਾ, ਤਾਇਆ।
ਤੇ ਬਹੁਤ ਸੋਹਣਾ ਨੱਚ ਰਹੇ ਸੀਗੇ ਜਿਹੜੇ ਸੀ ਜੋੜੀ ਸੀਗੀ, ਵਧੀਆ ਇੰਜੋਏ ਕਰ ਰਹੇ ਸੀ ਸਾਰੇ ਜਣੇ। ਮਤਲਬ ਕਿਸੇ ਨੇ ਜਾ ਕੇ ਗੜਬੜ ਕੀਤੀ ਵਿੱਚ, ਸਾਰਾ ਮਤਲਬ ਖਰਾਬ ਕਰਤਾ ਸੀ ਸਿਸਟਮ। ਦੋਨੇ ਜਿਹੜੀ ਜੋੜੀ ਸੀਗੀ ਬਹੁਤ ਸੋਹਣਾ ਨੱਚਦੇ ਨੇਗੇ ਇੱਕੋ ਜਿਹੇ, ਬਹੁਤ ਪਿਆਰੀ ਹੈਗੀ ਜੋੜੀ। ਮਿਊਜ਼ਿਕ ਤੋਂ ਬਿਨਾਂ ਨੱਚਦੇ ਜਾਂ ਇੰਝ ਲੱਗਦਾ ਵੀ ਕਿਵੇਂ ਇਹ ਹਿੱਲੀ ਜਿਹੇ ਜਾਂਦੇ ਨੇ, ਪਰ ਪਤਾ ਕੀ ਹੈਗਾ, ਮਿਊਜ਼ਿਕ ਮੈਂ ਕਾਪੀਰਾਈਟ ਕਰਕੇ ਬੰਦ ਕਰਤਾ, ਮਿਊਜ਼ਿਕ ਕੱਟਤਾ। ਬਹੁਤ ਸੋਹਣੇ ਸੋਹਣੇ ਗਾਣਿਆਂ 'ਤੇ ਨੱਚਦੇ ਸੀਗੇ। ਅੱਜ ਕਿੰਨੇ ਪਿਆਰਾ ਨੱਚਦੇ ਆ।
ਪਿੱਛੇ ਇਹਨਾਂ ਦੀ ਜਿਹੜੀ ਸੀਗੀ ਪ੍ਰੀ ਵੈਡਿੰਗ ਵਾਲੀ ਜਿਹੜਾ ਵੀਡੀਓ ਸ਼ੂਟ ਕੀਤੀ ਸੀ, ਉਹ ਵੀ ਚੱਲ ਰਹੀ ਸੀ। ਬਹੁਤ ਸੋਹਣਾ ਨੱਚ ਰਹੇ ਸਾਰੇ ਜਣੇ, ਤਸਵੀਰਾਂ ਵੀ ਖਿਚਵਾ ਰਹੇ ਸੀਗੇ। ਪਰ ਹੁਣ ਦੇਖਿਓ ਕੀ ਹੋਣਾ। ਅਸੀਂ ਵੀ ਖਿੱਚ ਲਈਆਂ ਸੀਗੀਆਂ ਥੋੜ੍ਹੀਆਂ ਥੋੜ੍ਹੀਆਂ ਵੀ ਵਿੱਚ ਕਲਿੱਪ ਲੈ ਲਏ ਸੀ ਅਸੀਂ ਵੀ, ਪੰਜ ਸੱਤ ਫੋਟੋਆਂ ਅਸੀਂ ਵੀ ਖਿੱਚੀਆਂ ਸੀ।
ਵਾਹ ਜੀ ਵਾਹ, ਕੀ ਬਾਤ ਹੈ! ਬਹੁਤ ਹੀ ਤੇ ਨਾਲ ਹੀ ਭੰਗੜਾ ਸਾਡੇ ਛੋਟੇ ਵੀਰ ਰਮਨਦੀਪ ਸਿੰਘ ਜੀ ਸਹੋਤਾ ਤੇ ਨਾਲ ਉਹਨਾਂ ਦੇ ਮੈਡਮ ਜਸਵਿੰਦਰ ਕੌਰ ਜੀ ਤੇ ਨਾਲ ਹੀ ਸਾਡੇ ਬਾਈ ਬਿੱਲਾ ਮਾਨ ਜੀ।
ਅਸੀਂ ਨੇ ਫੋਟੋਆਂ ਖਿੱਚ ਲਈਆਂ ਸੀਗੀਆਂ ਦੋ ਚਾਰ। ਹਾਈਟ ਦੇਖੋ ਕਿੰਨੀ ਲੰਬੀ ਹੈ ਇਹਨਾਂ ਦੀ। ਅਸੀਂ ਤਾਂ ਛੋਟੇ ਛੋਟੇ ਲੱਗਦੇ ਸੀ ਉਹਨਾਂ ਦੇ ਕੋਲੇ। ਮੈਂ ਤੇ ਸਾਹਿਲ ਬਾਹਰੇ ਬੈਠ ਕੇ ਕੌਫੀ ਪੀ ਰਹੇ ਸੀ। ਮੈਨੂੰ ਤਾਂ ਇਹੀ ਚੀਜ਼ਾਂ ਪਸੰਦ ਆ। ਸਾਡੀ ਫੈਮਿਲੀ ਫੋਟੋ ਸੀਗੀ, ਕੁਛ ਸਿਸਟਰ ਸੀ ਅਤੇ ਉਸ ਤੋਂ ਬਾਅਦ ਦੇਖੋ ਅਸੀਂ ਫੋਟੋਆਂ ਖਿੱਚਣ ਲੱਗ ਰਹੇ ਸੀ ਬਾਹਰੇ ਅਤੇ ਆਹ ਦੇਖੋ ਉਹਨਾਂ ਨੇ ਕੀ ਕਰਿਆ ਸਟੇਜ ਦੇ ਉੱਪਰ ਬੁਰੇ ਤਰੀਕੇ ਨਾਲ ਉਹਨਾਂ ਨੇ ਲੜਾਈ ਕਰੀ ਸੀ। ਇਹਦੇ ਦੇਖੋ ਕੀ ਕੋਈ ਇਹ ਚੰਗੀ ਗੱਲ ਹੁੰਦੀ ਆ, ਹੈ ਨਾ, ਕਿਸੇ ਦੇ ਜਾ ਕੇ ਵੀ ਵਿਗਾੜਨਾ। ਇਹ ਬਸ ਸਾਡੇ ਕੋਈ ਘਰ ਘਰ ਦਾ ਵੀ ਨਹੀਂ ਸੀ ਅਤੇ ਬਾਕੀ ਸਾਡੇ ਕੋਈ ਰਿਸ਼ਤੇਦਾਰ ਵੀ ਨਹੀਂ ਸੀ, ਇਹ ਵੈਸੇ ਹੀ ਲੋਕ ਜਿਹੜੇ ਇੱਕ ਦੂਜੇ ਨਾਲ ਆ ਜਾਂਦੇ ਨੇ ਉਹ ਸੀਗੇ ਅਤੇ ਇਹਨਾਂ ਨੇ ਆਹ ਕੀਤਾ ਸੀਗਾ, ਹੈ ਨਾ। ਬਹੁਤ ਮਤਲਬ ਸੱਟਾਂ ਸੁੱਟਾਂ ਮਾਰੀਆਂ ਸੀਗੀਆਂ ਇੱਕ ਦੂਜੇ ਦੇ। ਅਤੇ ਦੇਖੋ ਮਤਲਬ ਇਹ ਵੀਡੀਓ ਮੈਂ ਇੱਕ ਸਮਝ ਵੀ ਲੋਕ ਸਮਝ ਜਾਣ ਤਾਂ ਪਾਈ ਆ ਵੀ ਐਵੇਂ ਕਿਸੇ ਦਾ ਜਿਹੜਾ ਖਰਾਬ ਨਹੀਂ ਕਰਨਾ ਚਾਹੀਦਾ। ਦੁਲਹਨ ਸੀ ਵਿਚਾਰੀ, ਬਹੁਤ ਰੋ ਰਹੀ ਸੀਗੀ, ਸਾਰੇ ਜਣੇ ਵੀ ਡਰ ਗਏ ਸੀ ਕਿਸੇ ਦਾ ਨੁਕਸਾਨ ਹੋ ਜੇ, ਕੋਈ ਜਾਨੀ ਨੁਕਸਾਨ ਹੋ ਜੇ, ਹੈ ਨਾ। ਇਹ ਚੀਜ਼ਾਂ ਵੀ ਵਧੀਆ ਨਹੀਂ ਲੱਗਦੀਆਂ ਵੀ ਜਦੋਂ ਜਿਵੇਂ ਤੁਸੀਂ ਜਾਂਦੇ ਹੋ ਰਿਸਪੈਕਟ ਨਾਲ, ਉਸ ਤਰ੍ਹਾਂ ਵੀ ਵਾਪਸ ਵੀ ਆਓ, ਵੀ ਕਿਸੇ ਦੇ ਘਰੇ ਜਾ ਕੇ
ਜਾ ਕੇ ਕਿਸੇ ਦਾ ਜਿਹੜਾ ਕੰਮ ਆ ਖਰਾਬ ਨਾ ਕਰੋ। ਇਹ ਨੈਕਸਟ ਡੇ ਸੀਗਾ ਛਟੀਆਂ ਦਾ, ਵਿੱਚ ਹੀ ਮੈਨੇ ਵੀਡੀਓ ਦੇ ਐਡ ਕਰਤਾ ਤੇ ਇਹ ਵੀ ਦੇਖਿਓ ਸਾਰੀ ਵੀਡੀਓ, ਵੀਡੀਓ ਨੂੰ ਬਸ ਐਂਡ ਤੱਕ ਦੇਖ ਲਿਓ ਜੀ।
ਮੈਂ ਲੱਗਦਾ ਮੈਨੂੰ ਐ ਨਾ ਤੁਰਨਾ ਪਏ।
ਕੇ ਕੱਚ ਚ ਪੌੜੀ ਲੈ ਕੇ ਕੱਚ ਚ ਪੌੜੀ।
ਗਵਾਂਡੀਓ ਚੋਰੀ ਚੋਰੀ ਚੱਲੀ, ਗਵਾਂਡੀਓ ਚੋਰੀ ਚੋਰੀ ਚੱਲੀ। ਆ ਜਾਂਦੀ ਕਿਹੜੀ ਆ ਜਾਂਦੀ ਰਾਤ ਰਾਤ ਦੇ ਜਾਂਦੇ।
ਵਿੱਚ ਨਰਮ ਕਮਾਦਾਂ ਉਰਲੇ ਖੇਤ ਵਿੱਚ ਗੋਭੀ, ਮਰਕ ਬਥੇਰੀ ਸੀ ਕਾਲੇ ਰੰਗ ਨੇ ਡੋਬੀ, ਮਰਕ ਬਥੇਰੀ ਸੀ ਕਾਲੇ ਰੰਗ ਨੇ ਡੋਬੀ, ਮਰਕ ਬਥੇਰੀ।
ਚਲੋ।
ਇਹਨਾਂ ਦਾ ਡੰਡਾ।
ਕੰਮ ਰਹੇਗਾ ਦੋ ਜੀਆਂ ਦਾ ਉਹ ਹੈ ਜੀ, ਹੋ ਜੂ। ਜੇ ਖਰਚਾ ਕਰਨਾ ਹੈ ਤਾਂ ਮਾੜਾ ਜਿਹਾ ਕੱਸ ਕੇ ਹਾਂ ਹਾਂ ਆਪ ਹੀ ਆ ਹੁਕਮ ਚ ਰਹੂਗਾ, ਕੱਸ ਕੇ ਮਾੜੀ ਜਿਹੀ ਕੱਸ ਕੇ।
ਨਹੀਂ ਤਾਂ ਕੱਢ ਦੇ ਹੁਣ।
ਹਾਂ, ਵਧੀਆ।
ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ।
ਓਏ ਇੱਥੇ ਥੋੜੀ ਹੁੰਦਾ।
ਪਤਾ ਨਹੀਂ ਉਹ ਉਹਨਾਂ ਉਹਦੇ
ਕੀ
ਓਏ ਇੱਥੇ ਥੋੜੀ ਹੁੰਦਾ ਹੈਗਾ ਜੁੱਤੀ।
ਜੋਤੀ ਜੋਤੀ ਜੋਤੀ।
ਦੇਖ, ਐਂ ਪੈ ਜਾਂਦੀ ਹੈ।
ਇੱਕ ਵਾਰੀ ਹੋਰ ਜਾ।
ਉਹਦੇ ਨਾਲ ਲਖਵਿੰਦਰ ਦੇ।
ਮਾਰ ਕੇ ਠੋਕੇਗੀ। ਉਹਨਾਂ ਦੀ ਵੀਡੀਓ ਬਣਾਉਣ ਤੋਂ ਮੰਗ ਸ਼ਗਨ ਤੇ ਗਿਆਰਾਂ ਸੌ ਰੁਪਇਆ, ਗਿਆਰਾਂ ਰੁਪਏ ਸੱਚੋ। ਇਹ ਤਾਂ ਇਹ ਤਾਂ ਲੱਗਦੀ ਹੈ।